ਤੂੰ ਲਿਬੜਿਆ ਇਹਨਾਂ ਭੈਣ ਨੇ, ਜਵਾਕ ਨਹੀਂ ਲਿਬੜਦਾ, ਉਹਨੂੰ ਪਾਣੀ 2 ਘੰਟੇ ਨਾ ਧੋ।
ਅੱਛਾ।
ਹੈਂ?
ਅੱਛਾ।
ਤੂੰ ਤਾਂ ਮੋਢਿਆਂ ਤੱਕ ਲਿਬੜ ਗਿਆ ਮੈਂ ਭੈਣ ਦੀ।
ਫਿਰ?
ਜਮਾ ਓਕੇ। ਅੱਛਾ।
ਓਕੇ ਹੈ?
ਜਮਾ।
ਅੱਜ ਫਿਰ ਨਾਇਬ ਦੇ ਗੇੜੇ ਲਵਾਉਣ ਆ ਗਿਆ ਹੈਂ?
ਹੋਰ।
ਅੱਛਾ, ਇਹ ਫਿਰ ਤੇਰਾ ਉਹ ਆ ਨਾ, ਗੁਰੂ ਹੈ ਕਿ ਚੇਲਾ ਤੇਰਾ?
ਮੇਰਾ ਇਹ ਹੈਗਾ ਉਸਤਾਦ ਜੀ।
ਉਸਤਾਦ।
ਉਸਤਾਦ ਹੈ ਮੇਰਾ।
ਗੱਡੀ ਇਹਨੇ ਸਿਖਾਈ ਤੈਨੂੰ ਫਿਰ?
ਇਸੇ ਨੇ ਸਿਖਾਈ ਸੀ।
ਅੱਛਾ।
ਗੱਡੀ ਸਿਖਾਈ ਸੀ ਇਸੇ ਨੇ।
ਹਾਂ।
ਨਾਲ ਆਪਣੇ ਦਾ ਨਾਂ ਤਾਂ ਇਹਨੇ ਅੱਜ ਲੱਪੜ ਮਾਰਿਆ ਸੀਗਾ। ਗੱਡੀ ਲੱਪੜਾਂ ਨਾਲ ਨਹੀਂ ਸਿੱਖੀ ਜਾਂਦੀ, ਠੀਕ ਹੈ ਨਾ?
ਠੀਕ ਹੈ।
ਜੇ ਤੂੰ ਕਿਸੇ ਨੂੰ ਸੰਦ ਸਿਖਾਏਂਗਾ, ਪਿਆਰ ਨਾਲ ਸਿੱਖ ਜੂ। ਜੇ ਤੂੰ ਉਹਦੇ ਨਾਂ ਪੇਚਕਸ ਮਾਰੀ ਜਾਏਂਗਾ, ਭੈਣ ਦੀ ਹੋਈ, ਅੱਜ ਕੱਲ੍ਹ ਦੇ ਕਿਹੜੇ ਰਹਿੰਦੇ ਨੇ ਹੋਰ ਦੇ ਭਾਜੂ। ਇਹਦਾ ਚਾਚਾ ਮੈਂ ਨਾ ਉਹੀ ਨਾ ਵੈਰੀ ਬੁੱਕਲ 'ਚ ਬਹਿੰਦਾ ਹੁੰਦਾ, ਮੈਂ ਬੁੱਕਲ 'ਚ ਬਹਾ ਕੇ ਗੱਡੀ ਫੜਾਉਂਦਾ ਹੁੰਦਾ ਮੈਨੂੰ।
ਅੱਛਾ।
ਕਿਉਂ ਮੇਰਾ ਦਿਮਾਗ ਸੀਗਾ ਬਾਹਲਾ ਜ਼ਿਆਦੇ, ਤਾਂ ਮੈਂ ਸਿੱਖ ਗਿਆ, ਠੀਕ ਹੈ। ਗੱਡੀ ਮੈਂ ਮੈਨੂੰ ਫੜਾ ਕੇ ਭਾਈ ਯਾਰ ਕਲਕੱਤੇ ਤੱਕ ਗੱਡੀ।
ਅੱਛਾ।
ਉਹਨੂੰ ਪਤਾ ਹੁੰਦਾ ਵੀ ਮੈਨੂੰ ਪਤਾ ਹੁੰਦਾ ਪੈਸੇ ਮੂਹਰੇ ਪਏ ਹੁੰਦੇ। ਬਟੂਆ ਮੈਨੂੰ ਪਤਾ ਹੁੰਦਾ ਪੈਸੇ ਫੜਾ ਦਿੰਦਾ ਇਹ ਵੀ ਟੂਲ ਟੈਕਸ ਫਾਸਟੈਗ ਲੱਗੇ ਹੋਇਆ ਸੀਗਾ।
ਅੱਛਾ।
ਤੇ ਔਰ ਉਹ ਟੂਲ ਪਰਚੀਆਂ ਕਈ ਵਾਰੀ ਨਗਦ ਕੱਟੀਆਂ ਜਾਂਦੀਆਂ ਉਹਨੇ, ਫਾਸਟੈਗ ਨਹੀਂ ਹੁੰਦੇ ਸੀਗੇ।
ਅੱਛਾ।
ਤੇ ਉਦੋਂ ਦੀ ਗੱਲ ਹੈ। ਤੇ ਫਿਰ ਬਾਈ ਜਦੋਂ ਮੈਂ ਗੱਡੀ ਸਿੱਖ ਗਿਆ, ਫਿਰ ਉਹ ਰਿੰਕੂ ਹੀ ਗੱਡੀ ਲਿਆਂਦੀ ਦੇਖ। ਤੇ ਗੱਲ ਕਰ ਵੀ ਹੁਣ ਚਾਚਾ, ਹੁਣ ਦਾ ਐਂ ਆ, ਯੂਪੀ 'ਚ ਵਗ ਜਾ ਤੂੰ, ਆਪਣੇ ਪੰਜਾਬ 'ਚ ਤਾਂ ਕੁਛ ਵੀ ਗੱਲ ਨਹੀਂ।
ਅੱਛਾ।
ਯੂਪੀ ਵਾਲੇ ਆਪਾਂ ਕਹਿੰਦੇ ਨੇ ਵੀ ਯਾਰ ਉੱਧਰ ਤਾਂ ਦੁਨੀਆ ਗਰੀਬ ਆ, ਉੱਧਰ ਤਾਂ ਐਂ ਆ। 16-16 ਚੱਕੀਆਂ ਗੱਡੀਆਂ ਨਵੀਆਂ ਲਈ ਫਿਰਦੇ ਨੇ।
ਅੱਛਾ।
ਏਸੀ ਵਾਲੀਆਂ।
ਅੱਛਾ।
ਨਵੀਆਂ। ਹਾਂ, ਇਹ ਗੱਡੀ ਨੇ ਪਤਾ ਕੀ ਕਰਨਗੇ, 2-3 ਸਾਲ ਹੀ ਚਲਾਉਂਦੇ ਨੇ ਤੇ ਕਰਕੇ ਕਬਾੜ ਵੇਚਤੀ, ਹੋਰ ਲਿਆਂਦੀ। 16 ਚੱਕੀ, 16-16 ਚੱਕੀਆਂ ਭੈਣ ਦੀ। ਇੱਥੇ ਆਪਣੇ ਵਾਲੇ ਇੱਥੇ 10 ਚੱਕੀਆਂ ਤੇ ਵੱਲੀ ਫਿਰਦੇ ਰਹਿੰਦੇ ਨੇ। ਠੀਕ ਹੈ ਨਾ? ਹੁਣ ਤੂੰ ਹੋਰ ਸੁਣ ਲਾ, ਜਿਹੜੀ ਗੱਡੀ ਬਾਹਰ ਚੱਲਦੀ ਹੈ, ਬਾਹਰ ਮੰਨ ਲਾ ਵੀ ਅਸੀਂ ਕੇਲੇ ਤੇ ਜਾਂਦੇ ਹਾਂ। ਜਿਹੜੀ ਗੱਡੀ 10 ਚੱਕੀ ਹੈ ਨਾ, 10 ਚੱਕੀ ਗੱਡੀ 21 ਟਨ ਪਾਸ ਕਰਦੀ ਹੈ, ਜਿਹੜੀ ਹੁਣ ਆਈ ਹੈ ਨਵੀਂ।
ਅੱਛਾ।
ਉਹ ਯੂਰੀਆ ਵਾਲੀ ਹੈ।
ਅੱਛਾ, ਯੂਰੀਆ ਵਾਲੀ ਹੈ।
ਹਾਂ, ਉਹ 21 ਟਨ ਪਾਸ ਕਰਦੀ ਹੈ। ਤੂੰ ਐਂ ਹਿਸਾਬ ਲਾ ਲਾ ਵੀ ਕੇਲਾ ਸਾਰਾ 19 ਟਨ ਤੱਕ, 19 ਟਨ ਤੱਕ ਮਸਾਂ ਹੁੰਦਾ, ਮਸਾਂ।
ਅੱਛਾ।
19 ਟਨ ਤੱਕ। ਵੀ ਕਿੱਥੇ ਦਾ 10 ਚੱਕੀ ਗੱਡੀ ਨੂੰ ਫਾਇਦਾ ਪਤਾ ਕਿਵੇਂ ਹੈ? ਵੀ ਉਹ ਜੇ 19 ਟਨ ਮਾਲ ਹੋ ਗਿਆ, 2 ਟਨ ਫੇਰ ਵੀ ਘੱਟ ਰਹਿ ਗਿਆ, ਠੀਕ ਆ, ਲੈ ਕੇ ਆ ਗਈ। ਭਾੜਾ ਉਹਨੂੰ ਉਹੀ ਲੱਗਿਆ। ਜਿਹੜੀ 12 ਚੱਕੀ ਗੱਡੀ ਹੈ, ਲਿਆਊਗੀ, ਉਹ ਵੀ ਕੇਲਾ ਉਨਾ ਹੀ। ਕਿਉਂ ਭਾਈ ਹੁਣ ਉਹ ਕੇਲੇ ਦਾ ਲੱਗਦੀ ਰੇਟ ਓਨਾ ਤੇ ਪਾਉਂਦੇ ਵਜਨ ਵੀ ਓਨਾ ਹੀ ਪਾਉਂਦੇ ਨੇ ਉਹ। ਠੀਕ ਹੈ ਨਾ? ਇਹਨਾਂ ਲੋਕਾਂ ਨੇ ਉਹੀ ਦਿਮਾਗ ਖਰਾਬ ਹੋ ਰਹੇ ਨੇ। ਅਗਲਾ ਕਹਿੰਦਾ ਯਾਰ 16 ਚੱਕੀ ਲਿਆ, 14 ਚੱਕੀ ਲਿਆ। ਇਹਦਾ ਇਕੱਲੀ ਦੂਜੇ ਨੇ ਗੱਡੀਆਂ ਜਿਹੜੀਆਂ 14 ਚੱਕੀਆਂ ਨੇ, 14 ਚੱਕੀਆਂ ਨੇ, ਇਹ ਤਾਂ ਬਣੀਆਂ ਨੇ ਬਸ ਜਿਵੇਂ ਇਹ ਲਿਆਏ ਪਿਆਜ਼ ਪੂਜ ਵਾਸਤੇ, ਠੀਕ ਹੈ। ਤੇ ਜਿਹੜੀ ਗੱਡੀ 12 ਚੱਕੀ ਹੈ ਤੇ 10 ਚੱਕੀ ਹੈ, ਇਹ ਅੰਗੂਰ, ਕੇਲਾ, ਠੀਕ ਹੈ, ਇਹ ਸੰਤਰਾ ਤੇ ਸਬਜ਼ੀ ਹੋਰ ਲਾ ਲਾ ਜਿਹੜੀ ਮਰਜ਼ੀ, ਹਰਾ ਮਟਰ, ਲਾਲ ਟਮਾਟਰ। ਹੁਣ ਜਿਹੜੇ ਮਵਾਤੀ ਨੇ ਨਾ, ਮਵਾਤੀ ਯੂਪੀ ਦੇ, ਹਰਿਆਣੇ ਦੇ, ਭੈਣ ਚੋ 10 10 ਚੱਕੀਆਂ ਗੱਡੀਆਂ ਨੇ, 10 10 ਚੱਕੀਆਂ ਚ, 12 12 ਚੱਕੀਆਂ।
ਅੱਛਾ। ਅੱਛਾ। ਅੱਛਾ।
ਧੌਲਪੁਰ, ਰਾਜਸਥਾਨ ਚ ਧੌਲਪੁਰ ਪੈਂਦਾ, ਧੌਲਪੁਰ।
ਅੱਛਾ।
ਉੱਥੇ ਗੱਡੀਆਂ ਨਾ ਭੈਣ ਚੋਦ ਦੀਆਂ ਕੱਲੀਆਂ ਕੱਚੇ ਮਾਲ ਤੇ ਚੱਲਦੀਆਂ, ਮਸਤੀਆਂ ਨੇ ਗੱਡੀਆਂ ਮੁਸਲਮਾਨਾਂ ਦੀਆਂ।
ਅੱਛਾ।
ਫਿਰ ਬਾਈ ਤੂੰ ਗੱਡੀ ਦੇਖੀ, ਗੱਡੀ ਦੀ ਬੰਬ ਕੱਢ ਕੇ ਰੱਖਦੇ ਨੇ ਉਹ, ਤੇ ਸ਼ਿੰਗਾਰੀ ਵੀ ਪੂਰੀ ਫੁੱਲ ਹੋਊਗੀ ਤੇ ਭੈਣ ਚੋ ਚੱਲਦੀ ਬਈ ਕੱਚੇ ਮਾਲ ਤੇ ਹੋਊ।
ਹੂੰ। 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 ਹੂੰ।
ਐ ਥੋੜੀ ਆਪਣੇ ਵਾਲਾ ਵਾਂਗੂ ਵੀ ਸਿੱਟ ਕੇ ਹੈਂਡ ਪੈ ਗਏ, ਐ ਨਹੀਂ।
ਹੈਂਡ ਕੀ ਹੁੰਦਾ?
ਵੀ ਹੈਂਡ ਸਿੱਟ ਕੇ ਪੈ ਗਏ ਵੀ ਬ੍ਰੇਕ ਵੀ ਲਾ ਕੇ ਬ੍ਰੇਕ ਤੇ ਪੈ ਗਏ, ਉਹ ਨਹੀਂ ਪੈਂਦੇ ਪੂੰਡੇ।
ਅੱਛਾ। ਹੂੰ। ਅੱਛਾ।
ਇੱਕ ਘੰਟਾ ਵੀ, ਅੱਧਾ ਘੰਟਾ ਵੀ ਲੇਟ ਹੁੰਦੇ, ਅਗਲੇ ਤੋਂ ਵਪਾਰੀ ਤੋਂ ਠੋਕ ਕੇ ਰੁਪਈਏ ਲੈਂਦੇ ਨੇ।
ਅੱਛਾ। ਠੀਕ ਹੈ।
ਹਾਂ, ਐਡੇ ਗੰਦੇ ਬੰਦੇ ਨੇ, ਜੇ ਕਿਸੇ ਦੀ ਗੱਡੀ ਦੇ ਰੁਪਈਏ ਨਾ ਦਿੱਤੇ ਨਾ, ਸਾਰੇ ਏਕਾ ਕਰ ਲੈਣਗੇ।
ਹੂੰ।
ਏਕਾ ਕਰਕੇ ਰੁਪਈਏ ਲੈਂਦੇ ਨੇ, ਐਡੇ ਉਹ ਨੇ।
ਠੀਕ ਹੈ।
ਹਾਂ।
ਇਹਨਾਂ 'ਚ ਕੁਛ ਬਚਦਾ ਵੀ ਹੈ ਕਿ ਉਹ ਪਾਂ ਪੀ ਹੈ?
ਚਾਚਾ ਬਾਜਰਾ ਤੈਨੂੰ ਮੈਂ ਦੱਸਾਂ ਗੱਲ, ਜਿਹੜੇ ਬੰਦੇ ਨੇ ਬਚਾਉਣਾ ਉਹਨੂੰ ਬਚਣਾ ਵੀ ਤਰੀਕੇ ਨਾਲ।
ਹੂੰ। ਹੂੰ। ਹੂੰ।
ਤੇ ਜਿਹੜੇ ਬੰਦੇ ਨੇ ਹੁਣ ਮੰਨ ਕੇ ਚੱਲ ਭੈਣ ਦੀ ਉਹਦੀ ਇੱਥੋਂ ਕਿਲੋ 2 ਕਿਲੋ ਭੁੱਖੀ ਊਈਂ ਆਪ ਧਰ ਲਈ ਖਾਣ ਨੂੰ, ਗਾਹਾਂ ਜਾ ਕੇ ਪੁਲਿਸ ਵਾਲਿਆਂ ਤੋਂ ਤਲਾਸ਼ੀ ਹੋ ਗਈ, ਕੱਢ ਲਈ, ਉਹਨਾਂ ਨੂੰ 20,000 ਰੁਪਈਆ ਦੇਣਾ ਪੈ ਗਿਆ।
ਹੂੰ। ਹੂੰ। ਨਸ਼ਾ ਤਾਂ ਕਰੇ ਨਾ ਤੇਰੇ ਵਾਂਗੂ।
ਉਹਨੇ ਵਾਂਗੂ ਹਾਂ ਕਹਿੰਦੇ 10,000 ਦੇਣਾ ਪੈ ਗਿਆ।
ਹੂੰ।
ਉਹਦਾ ਫਿਰ ਫਾਇਦਾ ਕੋਈ ਨਹੀਂ, ਠੀਕ ਹੈ।
ਹੂੰ, ਠੀਕ ਹੈ।
ਜੇ ਵਪਾਰੀ ਨੇ ਪੈਸੇ ਦੱਬ ਲਏ।
ਹੂੰ।
ਜਿਹੜਾ ਬੰਦਾ ਕੱਚੇ ਮਾਲ ਤੇ ਚੱਲਦੀ ਹੈ ਨਾ ਗੱਡੀ, ਕੱਚੇ ਮਾਲ ਵਾਲਾ ਬੰਦਾ ਉਹੀ ਚਲਾ ਸਕਦਾ।
ਹੂੰ। ਠੀਕ ਹੈ।
ਜਿਹੜਾ ਕੋਈ ਕਹੇ ਵੀ ਮੈਂ ਹੀ ਮੰਡੀ ਕਰਾ ਦੂੰ, ਮੈਂ ਹੀ ਕਰਾ ਦੂੰ, ਜਮਾ ਨਹੀਂ ਹੁੰਦੀ। ਭਾਵੇਂ ਭੈਣ ਦੀ ਬਈ ਪਿੱਠ ਲੱਗ ਜਾਂਦੀ ਹੈ।
ਹੂੰ।
ਹਾਂ, 2 ਘੰਟੇ ਦੀ ਛੋੜ ਹੁੰਦੀ ਸਿਰਫ, 2-2 ਘੰਟਿਆਂ ਦੀ।
ਅੱਛਾ।
ਤੇ ਨਹੀਂ ਵਪਾਰੀ ਰੁਪਈਏ ਨਹੀਂ ਦਿੰਦਾ ਬਈ।
ਠੀਕ ਹੈ।
ਇਹ ਗੱਡੀਆਂ ਵਿੱਚ ਬਸ ਇਹੋ ਜਿਹਾ ਕੁਛ ਹੀ ਹੈ ਬਸ ਬਚਾਉਣ ਨੂੰ ਵੀ ਕਿਸ਼ਤ ਕੱਢੀ ਜਾਂਦੀ ਹੈ, ਕਿਸ਼ਤ ਕੱਢ ਕੇ ਤੇ ਆਪਦਾ ਖਰਚਾ ਨਿਕਲੀ ਜਾਂਦਾ ਗਾ, ਵੀ ਗੱਡੀ ਫਰੀ ਰਹਿ ਜਾਂਦੀ ਜਦੋਂ ਉਦੋਂ ਬਸ ਕਬਾੜ ਹੋ ਜਾਂਦੀ ਵਿਚਾਰੀ।
ਹੂੰ। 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 ਹੂੰ।
ਉਦੋਂ ਨੂੰ ਤੈਨੂੰ ਪਤਾ ਇਹਦਾ ਹੁਣ NCR ਲੱਗ ਰਿਹਾ ਹੈਗਾ।
ਹੂੰ।
NCR ਦੇ ਵਿੱਚ।
ਉਹ ਕੀ ਹੁੰਦਾ?
NCR 'ਚ ਵੀ ਗੱਡੀ ਨੀਵਾਂ ਨੀਵਾਂ ਮਾਡਲ ਵੜ ਨਹੀਂ ਸਕਦੀ।
ਹੂੰ। ਅੱਛਾ।
15 ਮਾਡਲ ਤੱਕ ਹੀ ਵੜੂਗੀ।
ਤੈਨੂੰ ਤਾਂ ਪੂਰਾ ਪਤਾ ਉਹ।
ਹਾਂ, 15 ਮਾਡਲ ਤੱਕ ਗੱਡੀ ਵੜਦੀ ਹੈ।
ਅੱਛਾ। ਹੂੰ।
15 ਮਾਡਲ ਤੋਂ ਬਾਅਦ ਬੰਦ ਹੈ।
ਅੱਛਾ।
15 ਤੋਂ ਉੱਤੇ ਉੱਤੇ ਵੜੂ।
ਆ ਮੈਂ ਡੋਰੀਆਂ ਡਾਰੀਆਂ ਜਾਂ ਬੰਨੀਆਂ ਸੋਹਣੀਆਂ ਲੱਗਦੀਆਂ ਨੇ ਯਾਰ, ਮੈਂ ਲੈ ਨਾ ਲੱਗੇ ਇੱਕ ਯਾਰ।
ਚਾਚਾ, ਕੋਈ ਫਾਇਦਾ ਨਹੀਂ, ਕੱਲੀਆਂ ਡੋਰੀਆਂ ਹੀ ਰਹੇ ਨੇ ਲਮਕਦੀਆਂ।
ਅੱਛਾ। ਅੱਛਾ।
ਹਾਂ।
ਕੱਲੀਆਂ ਡੋਰੀਆਂ ਰਹਿ ਜਾਂਦੀਆਂ।
ਬਸ।
ਅੱਛਾ।
ਕੱਲੀਆਂ ਡੋਰੀਆਂ ਹੀ ਲਮਕਦੀਆਂ ਰਹੇ ਨੇ, ਮੇਰਾ ਦੇਖਿਆਗਾ।
ਹਾਂ।
ਚਾਚਾ ਫਿਰ ਹੈਰਾਨ ਕੀ ਨਾ ਹੈਰਾਨ ਕੀ।
ਹਾਂ।
ਵਿੱਚ ਵਿੱਚ ਤਾਂ ਇਹੋ ਜਿਹੀਆਂ ਫੈਕਟਰੀਆਂ 'ਚ ਇੰਨੀ ਭੈੜੀ ਹੁੰਦੀ ਹੈ, ਜਿੱਥੇ ਰੋਟੀ ਵੀ ਖਾਣ ਨੂੰ ਨਹੀਂ ਹੁੰਦੀ, ਉੱਥੋਂ ਆਹੇ ਭੈਣ ਦੇ ਨੇ ਸਿਕਿਉਰਟੀ ਗਾਰਡ ਜੇ ਖੜੇ ਹੁੰਦੇ ਨੇ, ਆਖਣ ਕਿੱਧਰ ਜਾਂਦਾ ਤੂੰ, ਕੀ ਕਰਦਾ, ਦਾਰੂ ਪੀ ਕੇ ਨਾ ਜੀ। ਉਹ ਭੈਣ ਨੂੰ ਰੋਟੀ ਤਾਂ ਖਾ ਕੇ ਆਉਣੀ ਆ, ਭੁੱਖੇ ਤਾਂ ਨਹੀਂ ਮਰਨਾ ਸੀ ਅੰਦਰ। ਸਰਦਾਰ ਜੀ, ਤੁਹਾਡੀ ਗੱਡੀ ਨਿਕਲੇਗੀ ਤੇ ਤੇਰੇ ਕੋਈ ਇੱਥੇ ਖਾਣਾ ਮਿਲੇਗਾ। ਉਹ ਭੈਣ ਨੂੰ ਤੁਸੀਂ ਤਾਂ ਚੌਲ ਖਾ ਕੇ ਸਾਰ ਲੈਂਦੇ ਹੋ, ਸਾਨੂੰ ਤਾਂ ਰੋਟੀ ਬਿਨਾਂ ਸਰਦਾ ਨਹੀਂ।
ਹਾਂ, ਸਹੀ ਗੱਲ ਹੈ।
ਤੇ ਉਹ ਤਾਂ ਅੰਦਰ ਵੜ ਕੇ ਖੜਾ ਲੈਂਦੇ ਨੇ ਬਈ, ਐ ਨਹੀਂ ਪਤਾ 2 ਦਿਨਾਂ ਬਾਅਦ ਨਿਕਲੇ ਜਾਂ 3 ਦਿਨਾਂ ਬਾਅਦ ਨਿਕਲੇ, ਫਿਰ ਉੱਥੇ ਬੈਠਿਆ ਰਹੂ ਬੰਦਾ। ਐ ਆਏ ਆ ਵੀ ਉਹ ਜੇ ਮਾਲ ਦੇ ਹਿਸਾਬ ਨਾਲ ਲਾਉਣੀ ਪੈਂਦੀ ਹੈ ਗੱਡੀ।
ਠੀਕ ਹੈ। ਫੇਰ ਵਚਨ ਬਚਾਉਣ ਨੂੰ ਹੈ।
ਵਚਨ ਬਚਾਉਣ ਨੂੰ, ਬਸ ਵਚਨ ਬਚਾਉਣ ਨੂੰ ਤਾਂ ਚਾਚਾ ਹੁਣ ਰਿਹਾ ਹੀ ਕੁਛ ਨਹੀਂ।
ਅੱਛਾ।
ਕੁਛ ਨਹੀਂ ਰਿਹਾ। ਕਿਉਂ ਜਿਹੜਾ ਬੰਦਾ ਦੇਖ ਲਾ, ਹਰ ਇੱਕ ਹੀ ਬੰਦੇ ਨਾਲ ਪਾਈ ਫਿਰਦਾ, ਹਰ ਇੱਕ ਗੱਡੀ ਪਾਈ ਫਿਰਦਾ।
ਅੱਛਾ।
ਉਹ ਕਹਿੰਦਾ ਬਸ ਟਰੱਕ ਪੇਟਰ ਮੈਂ ਹੀ ਆ, ਹੋਰ ਕੋਈ ਹੈ ਹੀ ਨਹੀਂ।
ਅੱਛਾ।
ਉਹ ਆਖੂਗਾ ਬਾਡੀ ਤੇ ਵੀ ਆ, ਕੱਲਾ ਬਾਡੀ ਤੇ ਫੱਟੇ ਤੇ ਨਾਂ ਲਿਖੀ ਰਹਿ ਜਾਂਦਾ।
ਅੱਛਾ।
ਤੇ ਜਿਹੜੇ ਸ਼ੀਸ਼ੇ ਹੁੰਦੇ ਨੇ ਸਾਈਡ ਸਾਈਡ, ਉਹਨਾਂ ਦੇ ਕੱਲੀਆਂ ਫੋਟੋਆਂ ਲੱਗੀਆਂ ਹੀ ਰਹਿ ਜਾਂਦੀਆਂ ਨੇ।
ਹਾਂ, ਅੱਛਾ।
ਤੇ ਜਿਹੜਾ ਕੋਈ ਬਸ ਵਿਚਾਰਾ ਕੋਈ ਤਕੜਾ ਬੰਦਾ ਹੁੰਦਾ ਵੀ ਇੱਕ ਅੱਧੀ ਕਿਸ਼ਤ ਘਰੋਂ ਭਰ ਸਕਦਾ, ਉਹ ਤਾਂ ਠੀਕ ਹੈ। ਜਿਹੜਾ ਕੋਈ ਬੰਦਾ ਦੂਜਾ ਗਾ, ਬਸ ਉਹ ਤਾਂ ਡਿਫਾਲਟਰ ਹੀ ਨੇ।
ਉਹ ਤਾਂ ਡਿਫਾਲਟਰ ਆ।
ਹਾਂ।
ਤੇਰਾ ਯਾਰ ਡਿਫਾਲਟਰ ਤਾਂ ਹੋਇਆ।
ਹਾਂ, ਇਹਨੇ ਕੁਛ ਬੰਦੇ ਡਿਫਾਲਟਰ ਟੱਕਰ ਗਏ।
ਆ ਇੱਥੇ ਰੱਖ ਦੇ।
ਹਾਂ।
ਕੋਈ ਬੰਦੇ ਡਿਫਾਲਟਰ ਟੱਕਰ ਗਏ।
ਹਾਂ।
ਐਂ ਆ ਸਾਡਾ ਡਰਾਈਵਰ ਐਂ ਛੱਡਦਾ ਫਿਰ।
ਐ ਚਾਚਾ।
ਗਗਲ ਥੋੜਾ ਜਿਹਾ ਲੇਟ ਸਰੀਰ ਬਣਦਾ ਹੈ ਨਾ, ਕੈ ਕੁ ਵਜੇ ਬਣਦਾ ਸਰੀਰ?
ਚਾਚਾ, ਸਰੀਰ ਤਾਂ ਨਾ ਆਪਣਾ 20 ਕੁ ਮਿੰਟ 'ਚ, ਅੱਧੇ ਘੰਟੇ 'ਚ।
ਹਾਂ।
ਮੰਨ ਕੇ ਚੱਲ ਵੀ ਦੋ ਤਿੰਨ ਕੁ ਕੌਲੇ ਚਾਹ ਦੇ ਪੀ ਕੇ, ਤਿੰਨ ਕੌਲੇ ਚਾਹ ਦੇ ਪੀ ਕੇ ਅੱਧੇ ਪੌਣੇ ਪੌਣੇ ਘੰਟੇ ਦੇ ਵਿੱਚ ਗੱਡੀ ਰੈਡੀ ਹੈ।
ਤਿੰਨ ਕੋਲੇ ਚਾਹ ਦੇ। ਅੱਛਾ।
ਹਾਂ।
ਫੇਰ ਤਾਂ
ਫੇਰ ਭਾਵੇਂ ਦੀ ਅਮਲੀ ਗੱਡੇ ਨਾਲ ਜੋੜਦੀ।
ਇੱਥੇ ਰੱਖ ਦੇ।
ਹਾਂ।
ਠੀਕ ਹੈ।
ਤੇ ਜਿੰਨਾ ਚਿਰ ਮਾਲ ਜੇਬ 'ਚ ਨਾ ਹੋਵੇ, ਓਨਾ ਚਿਰ ਨੀਂਦ ਨਹੀਂ ਆਉਂਦੀ।
ਠੀਕ ਹੈ।
ਠੀਕ ਹੈ ਨਾ?
ਠੀਕ ਹੈ।
ਜੇ ਮਾਲ ਜੇਬ 'ਚ ਹੋਊਗਾ, ਤੂੰ ਤੜਕੇ ਤੱਕ, ਮੈਂ ਗਾਰੰਟੀ ਦਿੰਦਾ, ਕਿਸੇ ਮਰਜ਼ੀ ਆਪਣੇ ਅਮਲੀ ਨੂੰ ਪੁੱਛ ਲਈ, ਉਹ ਤੜਕੇ ਤੱਕ ਜਦ ਦਿਨ ਚੜ੍ਹੇ ਉੱਠੂਗਾ। ਜਿਹੜੇ ਬੰਦੇ ਕੋਲੇ ਆਪਦੇ ਖਾਣ ਨੂੰ ਸਮਾਨ ਨਾ ਹੋਏ ਨਾ, ਉਹਨੂੰ ਸੋਚ ਲੱਗੀ ਰਹੂ ਹੱਥ ਨੇ ਵੀ ਭੈਣ ਨੇ ਵੀ ਤੜਕੇ ਹੀ ਕਰਾਂਗੇ, ਤੜਕੇ ਕੀ ਕਰਾਂਗੇ ਆਪਾਂ, ਕੀ ਬਣੂ ਆਪਣੇ ਤੜਕੇ। ਉਹਦੀ ਫਿਰ ਅੱਖ, ਪੱਕੀ ਗੱਲ ਆ, ਮੈਂ ਗਾਰੰਟੀ, 4 ਵਜੇ ਖੁੱਲ ਜਾਂਦੀ ਹੈ।
ਬਣਨਾ ਤਾਂ ਕੀ ਹੈ, ਵੱਧ ਤੋਂ ਵੱਧ ਮੋਕ ਨਿਕਲ ਜੂ, ਹੋਰ ਕੀ ਬਣਨਾ ਹੈ?
ਚਾਚਾ, ਭਾਵੇਂ ਮੋਕ ਵੀ ਨਿਕਲੀ ਜਾਵੇ।
ਅੱਛਾ।
ਹਾਂ, ਮੋਕ ਤਾਂ ਫਿਰ ਉਹਦੀ 4 ਵਜੇ ਨਿਕਲਣ ਲੱਗ ਜੂਗੀ।
ਅੱਛਾ। ਅੱਛਾ।
ਹਾਂ, ਕਦੇ ਮਾਲ ਹੀ ਮੁੱਕ ਗਿਆ, ਐ ਨਹੀਂ ਪਰ ਹੱਥ ਨਹੀਂ ਬੈਠਣ ਲੱਗ ਜੇ ਲੈਟਰਿੰਗ 'ਚ ਵੀ ਭੈਣ ਨੂੰ।
ਅੱਛਾ ਅੱਛਾ। ਡੱਬੇ ਡੁੱਬੇ ਧਰਨ ਲੱਗ ਜੇ।
ਹਾਂ, ਵੀ ਭੈਣ ਨੂੰ ਹੁਣ ਤਾਂ ਕੱਲੀ ਵੀ ਨਿੱਕਰ 'ਚ ਹੀ ਹੋ ਜੀਏ।
ਅੱਛਾ। ਅੱਛਾ।
ਹਾਂ, ਵੀ ਫਾਇਦਾ ਨਹੀਂ। ਮੈਂ ਤੈਨੂੰ ਡਰਾਈਵਰ ਦੀ ਗੱਲ ਦੱਸਦਾ ਇੱਕ।
ਹਾਂ।
ਭੁੱਕੀ ਮੁੱਕ ਗਈ। ਭੈਣ ਦਾ ਲੰਨ ਹੈਗਾ ਸੀਗਾ ਥੋੜ੍ਹਾ ਜਿਹਾ ਭਾਰੀ ਸਰੀਰ ਦਾ। ਕੁੜੀ ਦਾ ਖਾਸਮ ਨੇ ਨਾ ਦਰੀ ਦੇ ਭੈਣ ਦੇ ਲੰਨ ਨੇ ਸੀਟਾਂ ਦੇ ਉੱਤੇ ਭਰਾਵਾ ਮੋਕ ਹੱਕਤਾ ਭੈਣ ਚੋਦ ਨੇ ਤਾਂ।
ਅੱਛਾ।
ਤੇ ਭਰਾਵਾ ਮੈਂ ਆਖਿਆ, ਓਏ, ਮੈਂ ਕਿਹਾ, ਕਹਿੰਦਾ ਓਏ ਮੇਰੇ ਨਾਲ ਤਾਂ ਐਂ ਹੋ ਗਈ। ਮੈਂ ਕਿਹਾ ਭੈਣ ਚੋਦ ਭੱਗ ਜਾ ਉੱਪਰ, ਭੱਜ ਜਾ ਕੰਜਰ ਦਿਆ, ਜਿਵੇਂ ਤੂੰ ਲਿਬੜਿਆ ਇਹਨਾਂ ਭੈਣ ਨੇ ਜਵਾਕ ਨਹੀਂ ਲਿਬੜਦਾ, ਉਹਨੂੰ ਪਾਣੀ 2 ਘੰਟੇ ਨਾ ਧੋ।
ਅੱਛਾ।
ਹੈਂ?
ਅੱਛਾ।
ਤੂੰ ਤਾਂ ਮੋਢਿਆਂ ਤੱਕ ਲਿਬੜ ਗਿਆ ਭੈਣ ਦੀ ਲੰਨ ਇਹ ਮੇਰੀ ਦੀ।
ਅੱਛਾ।
ਹਾਂ ਕੀ ਭਰਾਵਾ, ਗੱਡੀ ਮੈਂ ਚਲਾਈ ਜਾਂਦਾ ਸੀ।
ਹਾਂ।
ਉਹ ਮਾਂ ਚੱਲ ਕੇ ਢਾਬੇ ਤੇ ਖੜਾਉਣੇ ਆ। ਮੈਂ ਕਿਹਾ ਢਾਬੇ ਤੇ ਖੜਾਉਣਾ ਚੱਲ ਮੈਂ। ਤੇ ਗਾਹਾਂ ਪੁਲਿਸ ਵਾਲੇ ਖੜ੍ਹੇ। ਪੁਲਿਸ ਵਾਲੇ ਖੜ੍ਹੇ, ਭੁੱਕੀ ਤਲਾਸ਼ੀ ਵਾਲੇ। ਨੇ ਰੋਕ ਗੱਡੀ, ਤਲਾਸ਼ੀ, ਤਲਾਸ਼ੀ ਕਰਾ। ਮੈਂ ਕਿਹਾ ਕਰ ਲਓ ਤਲਾਸ਼ੀ, ਆ ਜਾਓ। ਆ ਭਈਆ ਮਗਰ ਫੀਮ ਰੱਖੀ, ਮੈਂ ਕਿਹਾ ਆ ਜਾ।
ਅੱਛਾ।
ਭੈਣ ਦੀ ਰੰਨ।
ਹਾਂ।
ਜਦੋਂ ਚੜ੍ਹਿਆ ਕਹਿੰਦਾ, "ਜਾਓ, ਜਾਓ ਸਰਦਾਰ ਜੀ।"
ਹਾਂ।
ਮੈਂ ਕਿਹਾ ਨਹੀਂ, ਕਰ ਲਾ ਤਲਾਸ਼ੀ, ਆ ਜਾ।
ਅੱਛਾ।
ਹਾਂ।
ਮੋਢਿਆਂ ਤੱਕ ਲਿਬੜਿਆ ਪਿਆ।
ਹਾਂ, ਮੋਢੇ ਤੇ ਲਿਬੜਿਆ ਪਿਆ। ਗੱਲ ਪਤਾ ਕੀ ਸੀਗੀ?
ਹਾਂ।
ਭੁੱਕੀ ਵੀ ਹੈਗੀ ਸੀਗੀ। ਖਾਈ ਗਿਆ, ਖਾਈ ਗਿਆ। ਭੈਣ ਨੂੰ ਗਰਮੈਸ਼, ਗਰਮੈਸ਼ ਹੋ ਗਈ। ਜੇ ਜ਼ਿਆਦੇ ਭੁੱਕੀ
ਟਰਾਲੀ ਭਰ ਗਈ। ਲੈ ਸੱਜਣੋ, ਤੁਹਾਨੂੰ ਫੇਰ ਕਰਦੇ ਆਂ ਆਪਾਂ ਗੱਲ। ਠੀਕ ਹੈ ਜੀ, ਧੰਨਵਾਦ ਜੀ।
ਕੁਛ।